ਲਓ ਜੀ, ਸ੍ਰੀ ਆਨੰਦਪੁਰ ਸਾਹਿਬ ਦਾ ਮਾਰਨਿੰਗ ਦਾ ਵਿਊ ਆ। ਦੇਖੋ, ਬਹੁਤ ਹੀ ਸੋਹਣਾ ਮੌਸਮ ਹੋਇਆ ਵਾ। ਹਾਲੇ ਹੋਲੇ ਮਹੱਲੇ ਜਿਹੜੇ ਆ ਸਟਾਰਟ ਹੋਣੇ ਆ, ਇਸ ਕਰਕੇ ਹਾਲੇ ਰਸ਼ ਘੱਟ ਆ। ਆਪਾਂ ਫਿਰ ਪਹਿਲਾਂ ਦਰਸ਼ਨ ਜਿਹੜੇ ਆ ਕਰ ਲੈਣੇ ਆ। ਇਹ ਤੁਸੀਂ ਦੇਖ ਸਕਦੇ ਹੋ ਤਖਤ ਸ੍ਰੀ ਕੇਸਗੜ੍ਹ ਸਾਹਿਬ। ਇੱਧਰ ਵੀ ਬਾਕੀ ਗੁਰਦੁਆਰਾ ਸਾਹਿਬ ਜਿਹੜੇ ਆ। ਇੱਥੇ ਦੀ ਜਿਹੜੀ ਖਾਸੀਅਤ ਹੈ ਆਨੰਦਪੁਰ ਸਾਹਿਬ ਦੀ ਵੀ ਲਗਭਗ ਹਰੇਕ ਘਰ ਨੂੰ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਵੀ ਵਾਈਟ ਪੇਂਟ ਹੀ ਹੋਇਆ ਹੁੰਦਾ ਆ। ਇੱਥੇ ਕੋਈ ਆ ਵਿਰਲਾ ਜਿਹੜਾ ਕੋਈ ਹੋਰ ਕਲਰ ਕਰੇ ਜਾਂ ਟਾਈਲ ਲੱਗੀ ਹੋਵੇ, ਨਹੀਂ ਤੇ ਪੇਂਟ ਇੱਥੇ ਜ਼ਿਆਦਾਤਰ ਵਾਈਟ ਜਿਹੜਾ ਉਹੀ ਕਰਾਉਂਦੇ ਆ ਸਾਰੇ। ਇਹ ਤੁਸੀਂ ਦੇਖ ਸਕਦੇ ਹੋ ਮੈਂ ਇੱਧਰ ਬਾਲਕੋਨੀ ਵਿੱਚ ਖੜਾ ਆ ਰੂਮ ਦੀ, ਤੇ ਸਾਰਾ ਵਿਊ ਜਿਹੜਾ ਆ ਉਹ ਦਿਖ ਰਿਹਾ ਆ ਇੱਥੋਂ। ਬਹੁਤ ਹੀ ਸੋਹਣਾ ਲੱਗ ਰਿਹਾ। ਇਹ ਨੰਬਰ ਜੇ ਚੇਤਾ ਰੱਖਿਓ ਜੇ ਗੁੰਮ ਹੋ ਜੂ। ਲਓ ਜੀ, ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿਹੜਾ ਉਹ ਪਹੁੰਚ ਚੁੱਕੇ ਆ ਤੇ ਕਰਦੇ ਆ ਦਰਸ਼ਨ ਦੀਦਾਰੇ। ਤੇ ਸੰਗਤਾਂ ਵੀ ਤੁਸੀਂ ਦੇਖ ਸਕਦੇ ਹੋ ਦਰਸ਼ਨਾਂ ਵਾਸਤੇ ਆਈਆਂ ਆ। ਇਹ ਦਰਸ਼ਨਾਂ ਬਾਅਦ ਦਰਸ਼ਨ ਕਰਕੇ ਸੰਗਤ ਵਾਪਸ ਆਉਂਦੀ ਹੋਈ।
ਇਹ ਦੁਨੀਆ ਜ਼ਹਿਰ ਖਾਂਦੀ। ਕਬੀਰ ਜੀ ਨੇ ਵੀ ਕਿਹਾ, ਭਾਈ ਇਹ ਤੇ ਪੰਡਤਾਂ ਦਾ ਵਪਾਰ ਬਣ ਗਿਆ। ਪੰਡਿਤ ਲੋਕਾਂ ਕਉ ਵਿਵਹਾਰ, ਪੜ੍ਹੇ ਲਿਖੇ ਬਹੁਤ ਜ਼ਰੂਰੀ ਹੈ। ਵਪਾਰੀ ਬੰਦਾ ਵਪਾਰ ਦੀ ਨਿਗਾਹ ਨਾਲ ਨਹੀਂ ਪੜ੍ਹਦਾ, ਪਰ ਜਿਹਨੇ ਜ਼ਿੰਦਗੀ ਬਦਲਣੀ ਹੈ ਉਹ ਆਪਣੀ ਜ਼ਿੰਦਗੀ ਬਦਲਣ ਵਾਸਤੇ ਚਰਨ ਪੜ੍ਹਦਾ। ਪੰਡਿਤ ਲੋਕਾਂ ਕੋ ਵਿਵਹਾਰ, ਗਿਆਨ ਪੰਥ ਕਾ ਵਿਚਾਰ। ਕਿਸੇ ਦਾ ਇਹ ਵਪਾਰ ਹੈ ਤੇ ਕਿਸੇ ਨੇ ਇਹਦੇ ਵਿੱਚੋਂ ਰੱਬ ਦੀ ਵਿਚਾਰ ਕਰਨੀ ਹੈ। ਵੀ ਜਾਣੇਗਾ ਸੋਈ, ਉਹ ਬੰਦਾ ਉਤਨਾ ਵੀ ਜਾਣ ਲਊਗਾ। ਆਪਾਂ ਘੱਗਾ ਘੋੜਾ ਵੀ ਪੜ੍ਹ ਸਕਦੇ ਹਾਂ ਤੇ ਘੱਗਾ ਘਰ ਘਰ ਅੰਦਰ ਧਰਮਸਾਲ ਵੀ ਕਹਿ ਸਕਦੇ ਹਾਂ। ਗੱਗਾ ਗੋਏ ਗਾਏ ਦੀ ਛੋਟੀ ਵੀ ਕਹਿ ਸਕਦੇ ਹਾਂ, ਗੱਗਾ ਗਮਲਾ ਵੀ ਪੜ੍ਹ ਸਕਦੇ ਹਾਂ।
ਆਓ ਜੀ, ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕ ਲਿਆ ਆ। ਹੁਣ ਆਪਾਂ ਬਾਹਰ ਆ ਚੁੱਕੇ ਆ। ਅੰਦਰ ਕਿਉਂਕਿ ਫੋਟੋਗ੍ਰਾਫੀ ਨਹੀਂ ਕਰਨ ਦਿੰਦੇ, ਇਸ ਕਰਕੇ ਆਪਾਂ ਅੰਦਰ ਦਾ ਵਿਊ ਨਹੀਂ ਲੈ ਪਏ। ਤੇ ਤੁਸੀਂ ਬਾਹਰ ਦਾ ਵਿਊ ਚੈੱਕ ਕਰੋ, ਬਹੁਤ ਹੀ ਸੋਹਣਾ ਆ। ਆਹ ਤੁਸੀਂ ਦੇਖ ਸਕਦੇ ਹੋ ਨੈਣਾ ਦੇਵੀ ਪਹਾੜ ਦੇ ਸਭ ਤੋਂ ਉੱਪਰ ਉੱਚਾ ਪਹਾੜ, ਇਹ ਨੈਣਾ ਦੇਵੀ ਦਾ ਇੱਥੇ ਮੰਦਿਰ ਆ। ਬਾਕੀ ਵੀ ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਕਿੱਡਾ ਸੋਹਣਾ ਲੱਗਦਾ ਆ ਸਾਰਾ ਆਲਾ ਦੁਆਲਾ। ਬਹੁਤ ਹੀ ਸੋਹਣੇ ਸੋਹਣੇ ਜਿਹੜੇ ਆ ਫੁੱਲ ਲਾਏ ਹੋਏ ਆ ਬਾਬਿਆਂ ਨੇ, ਗ੍ਰੀਨਰੀ ਬਹੁਤ ਸੋਹਣੀ ਲੱਗਦੀ ਆ। ਇਹ ਫਲ ਹੀ ਲੱਗਾ ਹੈ ਕੋਈ ਸ਼ਾਇਦ, ਫਲਾਵਰ ਵੀ ਲੱਗੇ ਆ ਤੇ ਫਲ ਵੀ ਲੱਗਾ ਹੈ। ਇਹ ਜੀ ਇੱਥੋਂ ਮੇਨ ਗੇਟ। ਲਓ ਜੀ, ਹੁਣ ਯਾਦ ਵਾਸਤੇ ਫੋਟੋਆਂ ਜਿਹੜੀਆਂ ਉਹ ਖਿੱਚੀਆਂ ਜਾ ਰਹੀਆਂ ਆ। ਹੁਣ ਆਪਾਂ ਮਾਰਕੀਟ ਦੇ ਵਿੱਚੋਂ ਹੁੰਦਿਆਂ ਹੋਇਆਂ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਮਾਰਕੀਟ ਜਿਹੜੀ ਆ ਉਹ ਖੁੱਲ੍ਹ ਰਹੀ ਆ, ਸਵੇਰ ਦਾ ਟਾਈਮ ਆ।
ਟਰਾਲੀਆਂ ਵੇਖ ਕਿੱਦਾਂ ਬਣਾ ਕੇ ਲਿਆਈਆਂ ਈ, ਏਸੀ ਲਾਇਆ ਟਰਾਲੀਆਂ ਨੂੰ, ਅੰਦਰ ਸੀਲਿੰਗ ਕੀਤੀ ਆ। ਗੱਲਬਾਤ ਆ, ਕੈਮਰਾ ਵੀ ਲਾਇਆ ਵਾ, ਸਿੰਕ ਵੀ ਲਾਇਆ ਜੀ।
I think the entire idea of Font Listening is to speak about topics that are not spoken too much.
ਲਓ ਜੀ, ਹੁਣ ਆਪਾਂ ਆ ਗਏ ਆ ਜੀ ਬੌਲੀ ਸਾਹਿਬ ਤੇ ਕਰਦੇ ਆ ਦਰਸ਼ਨ ਇੱਕ ਸੌ ਬੱਤੀ ਪੌੜੀਆਂ ਦੇ, ਨਾਲੇ ਜਲ ਛਕਦੇ ਆ। ਹੌਲੀ ਹੌਲੀ ਜਾਇਓ। ਲਓ ਜੀ, ਦਰਸ਼ਨ ਤਾਂ ਕਰ ਲਏ ਆ ਬੌਲੀ ਸਾਹਿਬ ਦੇ, ਹੁਣ ਆਪਾਂ ਜਾ ਰਹੇ ਆ ਉੱਤੇ ਤੇ ਲੱਗ ਰਿਹਾ ਵਾ ਜ਼ੋਰ ਪੌੜੀਆਂ ਚੜ੍ਹਨ ਤੇ। ਇਹ ਆ ਜੀ ਕਿਲ੍ਹਾ ਆਨੰਦਗੜ੍ਹ। ਇਹ ਕਿਲ੍ਹਾ ਆਨੰਦਗੜ੍ਹ ਦਾ ਪੁਰਾਤਨ ਦਰਵਾਜ਼ਾ ਲੱਗਾ ਹੋਇਆ। ਨਾਨਕਸ਼ਾਹੀ ਇੱਟ ਨਾਲ ਬਣਾਇਆ ਹੋਇਆ ਹੈ। ਆ ਬਈ ਇੱਧਰ ਹੈਗੀ ਐਂਟਰੀ। ਖੁੱਲਾ। ਲਓ ਜੀ, ਦਰਸ਼ਨ ਮੇਲੇ ਆਪਾਂ ਕਰ ਲਏ ਆ ਤੇ ਹੁਣ ਜਿਹੜਾ ਲੰਗਰ ਲੱਗਾ ਰੋਹ ਦਾ, ਜਿਹੜਾ ਰਾਤ ਆਪਾਂ ਗੰਨੇ ਚੂਪੇ ਸੀ, ਹੁਣ ਚਾਲੂ ਹੋ ਗਿਆ ਵਾ ਤੇ ਉਹ ਵੀ ਛਕਦੇ ਆ, ਬਾਬੇ ਸੇਵਾ ਕਰ ਰਹੇ ਆ। ਹੁਣ ਆਪਾਂ ਰੂਮ ਚੈੱਕ ਆਊਟ ਕਰ ਰਹੇ ਆ, ਆ ਗਏ ਆਪਾਂ ਰਿਸੈਪਸ਼ਨ ਤੇ।
ਚੰਮੀ ਓਏ।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਕੀਰਤਪੁਰ ਸਾਹਿਬ। ਕਰਦੇ ਹਾਂ ਦਰਸ਼ਨ ਅੰਦਰ ਜਾ ਕੇ।
ਮਨ ਜਿੰਦਿਆ ਮਨ ਭਾਵਨਾ ਹਉਮੈ ਵਿੱਚੋਂ ਜਾਏ। ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ। ਨਾਨਕ ਜੋ ਗੁਰ ਸੇਵੈ ਆਪਣਾ, ਨਾਨਕ ਜੋ ਗੁਰ ਸੇਵੈ ਆਪਣਾ, ਤਿਨ ਬਲਿਹਾਰੈ ਜਾਇ। ਤਿਨ ਬਲਿਹਾਰੈ ਜਾਇ, ਤਿਨ ਬਲਿਹਾਰੈ ਜਾਇ। ਜੇ ਕੋ ਕਰੈ ਚਿਤ ਲਾਏ, ਜੇ ਕੋ ਕਰੈ ਚਿਤ ਲਾਏ। ਵਾਹਿਗੁਰੂ।
ਕੀ ਫੋਨ ਤੇ ਮੇਲ ਆ ਜਾਂਦੀ। ਇੱਧਰ ਬਣੀ ਹਵੇਲੀ K F C।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਵਿਛੋੜਾ ਸਾਹਿਬ, ਜਿੱਥੇ ਗੁਰੂ ਜੀ ਦਾ ਪਰਿਵਾਰ ਵਿਛੜਿਆ ਸੀ ਸਰਸਾ ਨਦੀ ਦੇ ਕਿਨਾਰੇ। ਕਾਫੀ ਹਾਈਟ ਤੇ ਆ ਗੁਰਦੁਆਰਾ ਸਾਹਿਬ ਉੱਪਰ, ਤੇ ਪੌੜੀਆਂ ਚੜ੍ਹ ਕੇ ਜਾਂਦੇ ਆ, ਕਰਦੇ ਆ ਦਰਸ਼ਨ।
ਸਭੀ ਡਿੰਪਲ ਕੇ ਡਿੰਪਲ ਕੇ ਡਿੰਪਲ ਕੇ ਬਾਹਰ ਦੇ ਦੇ ਬਾਹਰ ਤੋਂ ਕਰਤਾ।
ਮਨਪ੍ਰੀਤ ਆ ਜਾ।
ਹਾਂ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਮਾਛੀਵਾੜਾ ਸਾਹਿਬ, ਗੁਰਦੁਆਰਾ ਚਰਨ ਕਮਲ ਸਾਹਿਬ। ਹੁਣ ਆਪਾਂ ਪਹੁੰਚ ਗਏ ਹਾਂ ਜੀ ਮਾਛੀਵਾੜਾ ਸਾਹਿਬ। ਯਾਤਰਾ ਕਰਦਿਆਂ ਕਰਦਿਆਂ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਬਾਬਾ ਬਕਾਲਾ ਸਾਹਿਬ। ਸ਼ਾਮ ਦਾ ਟਾਈਮ ਹੋ ਗਿਆ ਆ। ਹੁਣ ਇੱਥੇ ਵੀ ਦਰਸ਼ਨ ਮੇਲੇ ਕਰਕੇ ਤੇ ਫਿਰ ਚਾਲੇ ਪਾਵਾਂਗੇ ਆਪਾਂ ਘਰ ਨੂੰ ਤੇ ਯਾਤਰਾ ਆਪਣੀ ਸੰਪੂਰਨ ਕਰਾਂਗੇ।
ਜਿਤ ਕਵਣ ਖਲਾਵੈ ਕਵਣ ਲਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੁ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਜਪ ਤਪ ਸੰਜਮ ਧਰਮ ਨਾ।